ਗੁਰੂ ਰਵਿਦਾਸ ਮੇਰੇ ਪੂਜਣੇ ਦੀ ਥਾਂ, ਗੁਰੂ ਰਵਿਦਾਸ ਮੇਰੇ ਪੂਜਣੇ ਦੀ ਥਾਂ, ਗੁਰੂ ਰਵਿਦਾਸ ਮੇਰੇ ਪੂਜਣੇ ਦੀ ਥਾਂ। ਕਿਹੜਾ ਕੰਮ ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ। ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ। ਚੰਨ ਤੇ ਸੂਰਜ ਅੰਬਰੀ ਤਾਰੇ ਉਹਦਾ ਹੁਕਮ ਵਜਾਉਂਦੇ ਸਾਰੇ। ਚੰਨ ਤੇ ਸੂਰਜ ਅੰਬਰੀ ਤਾਰੇ ਉਹਦਾ ਹੁਕਮ ਵਜਾਉਂਦੇ ਸਾਰੇ। ਉਹਦੇ ਸਮਝੋ ਪਾਰ ਉਤਾਰੇ ਜਿਹਦੀ ਫੜ ਲਵੇ ਬਾਂਹ। ਕਿਹੜਾ ਕੰਮ ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ। ਮੈਂ ਜਿਹੜਾ ਕੰਮ ਕਰਾਂ
ਪੂਰਨ ਤਿਆਰੀ ਕੀਤੀ ਜੀ। ਕਮਲ ਰਸਲਾਨ ਗੁਰੂ ਮਹਾਰਾਜ ਸਿੰਘ ਸੇਵਾਦਾਰ ਹਨ ਜੀ। ਆਪ ਚਾਲੇ ਪੰਜ ਅਗਰ ਆਪਣੀ ਬਾਤ ਕਰਨਾ, ਸਭ ਦਾ ਭਲਾ ਕਰਨਾ। ਆਗਾ ਬਖਸ਼ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ ਗੁਰੂ ਰਵਿਦਾਸ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ,
ਰਿੱਧੀਆਂ ਸਿੱਧੀਆਂ ਜਾਦੂ ਟੂਣੇ ਝੂਠੇ ਕਰਮ ਪਖੰਡ ਵਿਖਾਉਣੇ। ਉਹਦੇ ਨਾਮ ਦੇ ਅੱਗੇ ਬਾਉਣੇ ਜਿਹਦੇ ਮੈਂ ਗੁਣ ਗਾ। ਕਿਹੜਾ ਕੰਮ ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ। ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਂ।
ਜਲੰਧਰੀ ਦੁੱਖ ਨਾ ਚਿੰਤਾ ਰਹਿੰਦੀ, ਨਾ ਕੋਈ ਕਦੇ ਮੁਸੀਬਤ ਪੈਂਦੀ।
ਨਾ ਕੋਈ ਕਦੇ ਮੁਸੀਬਤ ਪੈਂਦੀ, ਨਾ ਕੋਈ ਕਦੇ ਮੁਸੀਬਤ ਪੈਂਦੀ।
ਜਲੰਧਰੀ ਦੁੱਖ ਨਾ ਚਿੰਤਾ ਰਹਿੰਦੀ, ਨਾ ਕੋਈ ਕਦੇ ਮੁਸੀਬਤ ਪੈਂਦੀ।
ਨਾ ਕੋਈ ਕਦੇ ਮੁਸੀਬਤ ਪੈਂਦੀ, ਨਾ ਕੋਈ ਕਦੇ ਮੁਸੀਬਤ ਪੈਂਦੀ।
ਜਿਹੜੀ ਨਾਮ ਗੁਰਾਂ ਦਾ ਲੈਂਦੀ ਉਹ ਜਿੰਦ ਆਖੇ ਸਦਾ ਹਾਂ। ਜਿਹੜਾ ਕੰਮ ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਮ।
ਮੈਂ ਜਿਹੜਾ ਕੰਮ ਕਰਾਂ ਜਪ ਜਪ ਤੇਰਾ ਨਾਮ।
ਗੁਰੂ ਰਵਿਦਾਸ ਮੇਰੇ ਪੂਜਣੇ ਦੀ ਥਾਂ, ਗੁਰੂ ਰਵਿਦਾਸ ਮੇਰੇ ਪੂਜਣੇ ਦੀ ਥਾਂ। ਕਿਹੜਾ ਕੰਮ
ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਨਮਕ ਨਮਕ ਤੁਮਾਈ ਪ੍ਰਤਿਪਾਲੋ ਬਾਰਕ ਤੁਮਰੇ ਧਾਰੇ। ਜੇਵਾ ਏਕ ਕਵਨ ਗੁਣ ਕਹੀਐ ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਨਹੀਂ ਲਹੀਐ ਰਹਾਉ। ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ, ਹਮ ਗਿਆਨ ਅਲਪ ਮੈ ਤੋਰੇ। ਤੁਮ ਆਪਨ ਬਿਰਦ ਰਖਾਵੋ। ਤੁਮਰੇ ਸਰਣ ਤੁਮਾਰੀ ਆਸਾ, ਤੁਮੇ ਸਜਣ ਸੋਹਿਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮੈ ਸਜਣ ਸੋਹਿਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਿ ਗੁਰੂ ਨਮः, ਜੁਗਾਦਿ ਗੁਰੂ ਨਮः, ਗੁਰੂ ਨਮः, ਸ੍ਰੀ ਗੁਰਦੇਵ ਨਮः। ਅਸ਼ਟਪਦੀ। ਸਿਮਰੋ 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 ਬਾਬੋ ਕਲ ਗੁਰੇ ਤਨ ਮਹਿ ਮਟਾਵੋ। ਸਿਮਰੋ ਜੋ ਸੰਭਰੇ ਕੈ ਨਾਮ ਜਪਤ ਗਣਤ ਲੇਖੈ। ਵੇਦ ਪੁਰਾਣ ਸੁਰਾ ਕੀਨੇ ਰਾਮ ਨਾਮ ਕਾ ਜੀਵ ਸਾਵੈ ਤਾ ਕੀ ਮੈਂ ਮੰਗਨ ਅਵਰ ਗੰਗੇ ਕੈ ਦਰ ਦੁਆਰੋ। ਨਾਨਕ ਗੁਰ ਸੰਗ ਮੈਂ ਉਧਾਰ। ਸੁਖਮਨੀ ਸੁਖਮ ਰਾਮ ਭਗਤ ਜਨਾ ਕੈ ਮਨ ਵਿਸਰਾਮ ਰਹਾਉ। ਰਬ ਕਾ ਸਿਮਰ ਗਰਭ ਨਾ ਬਸੈ, ਰਬ ਕਾ ਸਿਮਰ ਦੁਖ ਜਨਮ ਨਸੈ, ਰਬ ਕਾ ਸਿਮਰ ਕਾਲ ਰਬ ਕਾ ਸਿਮਰ ਦੁਸ਼ਮਨ ਡਰੈ। ਰਬ ਸਿਮਰ ਕਰੀ ਦੁਖ ਨਾ ਲਾਗੈ, ਰਬ ਕਾ ਸਿਮਰ ਜਗ ਰਬ ਕਾ ਭਉ ਨਾ ਮੇਰਾ ਦੁਖ ਨ ਸੰਤਪੈ। ਰਬ ਕਾ ਸਿਮਰ ਸਾਧ ਕਾ ਸੰਗ ਸਰਵ ਨਾਨਕ ਰਬ ਕਾ ਸਿਮਰ ਭਲੇ ਸਦਾ ਨਾਮ ਰਬ ਕਾ ਸਿਮਰ ਗਿਆਨ ਧਿਆਨ ਤਤ ਬੁੱਧ, ਰਬ ਕਾ ਸਿਮਰ ਜਪ ਤਪ ਪੂਜਾ, ਰਬ ਕਾ ਸਿਮਰ ਬਿਨਸੈ ਦੂਜਾ। ਪ੍ਰਭ ਕਾ ਸਿਮਰ ਰਿੱਧ ਨਾਨੀ, ਰਬ ਕਾ ਸਿਮਰ ਦਰਗਹਿ ਮਾਨੀ, ਰਬ ਕਾ ਸਿਮਰ ਸੁਖ, ਰਬ ਕਾ ਸਿਮਰ ਸੋ ਫਲ ਫਲਾ। ਸੇ ਜੈ ਸੋ ਰਾਜ ਲਿਆਉ ਸੋ ਰਾਇ, ਨਾਨਕ ਤਾ ਕੈ ਲਾਗੂ ਪਾਇ। ਰਬ ਕਾ ਸਿਮਰ ਸਭ ਤੇ ਉੱਚਾ, ਪ੍ਰਭ ਕਾ ਸਿਮਰ ਲੈ ਮੋਚਾ। ਰਬ ਕਾ ਸਿਮਰ ਨਾ ਬੁਝੈ, ਰਬ ਕਾ ਸਿਮਰ ਆਪੇ ਸੂਝੈ। ਪ੍ਰਭ ਕਾ ਸਿਮਰ ਨਾਹੀ ਜਮ ਤਰਾਸੈ, ਰਬ ਕਾ ਸਿਮਰ ਪੂਰਨ ਆਸ, ਰਬ ਕਾ ਸਿਮਰ ਮਨ ਕੀ ਮਨ ਜਾਇ। ਅੰਮ੍ਰਿਤ ਨਾਮ ਤੁਮਾਇ ਸਮਾਇ। ਰਬ ਜੀ ਵਸੈ ਸਾਧ ਰਸਨਾ, ਨਾਨਕ ਜਨਮ ਕਾ ਦਾਸ ਰਸਨਾ। ਰਬ ਕਾ ਸਿਮਰ ਸਿਤਨ ਬਾਂਧੇ, ਰਬ ਕਾ ਸਿਮਰੈ ਸੇ ਬਦਵੰਤੇ, ਰਬ ਕੋ ਸਿਮਰੈ ਜਨਮ ਪਰਵਾਰ, ਰਬ ਕੋ ਸਿਮਰੈ ਸੇ ਪੁਰਖ ਪ੍ਰਧਾਨ, ਰਬ ਕੋ ਸਿਮਰੈ ਸੇ ਮੌਲਾ ਜੀ, ਰਬ ਕੋ ਸਿਮਰੈ ਸਰਬ ਕੇ ਰਾਜੀ, ਰਬ ਕੋ ਸਿਮਰੈ ਸੇ ਸੁਖ ਵਾਸੀ, ਰਬ ਕੋ ਸਿਮਰੈ ਦਾ ਵਿਨਾਸੀ, ਸਿਮਰਨ ਤੇ ਲਗ ਜਿਨ ਆਪ ਦੇ ਅੱਲਾ। ਨਾਨਕ ਜਨ ਕੇ ਮੰਗਾਰ ਵਾਲਾ, ਰਬ ਕੋ ਸਿਮਰੈ ਸੇ ਪਰਉਪਕਾਰੀ, ਰਬ ਕੋ ਸਿਮਰੈ ਤੇ ਸਦ ਬਲਿਹਾਰੀ, ਰਬ ਕੋ ਸਿਮਰੈ ਤਿਨ ਆਤਮ ਰਬ ਕੋ ਸਿਮਰੈ ਤਿਨ ਮਾਰਿਤਾ, ਰਬ ਕੋ ਸਿਮਰੈ ਤਿਨ ਆਨੰਦ ਕਰੇ, ਰਬ ਕੋ ਸਿਮਰੈ ਵਸਾ ਨੇਰੇ, ਸੰਤ ਕਿਰਪਾ ਤੇ ਅੰਦਿ ਜਾਗੇ। ਨਾਨਕ ਸਿਰ ਪੂਰਾ ਪਾਰ, ਰਬ ਕਾ ਸਿਮਰੈ ਕਾਰਜ ਪੂਰੇ, ਰਬ ਕਾ ਸਿਮਰੈ ਕਬਹੁ ਨਾ ਝੋਰੇ, ਰਬ ਕਾ ਸਿਮਰੈ ਨਰ ਗੁਣ ਬਾਣੀ, ਰਬ ਕਾ ਸਿਮਰੈ ਸਮਾਨੀ, ਰਬ ਕਾ ਸਿਮਰੈ ਚਲੇ ਆਸਨਾ, ਰਬ ਕਾ ਸਿਮਰੈ ਕਉ ਨ ਵਿਗਾਸਨਾ, ਰਬ ਕਾ ਸਿਮਰੈ ਆਨੰਦ ਜਨਕਾਰ। ਸੁ ਕੂੜਾ ਸੁਰਗੰਧ ਰਾਬਾ ਸਿਮਰੈ ਸੇ ਜਨ ਜਨ ਕੋ ਪ੍ਰਭ ਮਾਇਆ, ਨਾਨਕ ਜਨ ਸਰਣੀ ਪਿਆ। ਹਰ ਸਿਮਰਨ ਕਰ ਭਗਤ ਪ੍ਰਟਲਾ ਵੇਦ ਬਨ ਪੈਸੇ ਸਤੀ ਦਾਤ ਨੇ ਚੌੜ ਜਾਤੇ। ਹਰ ਸਿਮਰਨ ਧਾਰੀ ਸਭ ਤਰਨਾ, ਸਿਮਰਨ ਸਿਮਰਨ ਕਾਰਨ ਕਰਨਾ, ਹਰ ਸਿਮਰਨ ਤੋ ਸਗਲੇ ਕਰਮ ਆਪਣਾ ਕਾਰਾ ਕਰ ਕਿਰਪਾ ਪੁਜੈ ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸ਼ਲੋਕ। ਦੀਨ ਦਾਤ ਕੋ ਪੈਨਾ ਕੜ ਕੜ ਮਾਤ ਨਾਥ ਸੁਣ ਤੁਮਾਰੀ ਆਇਓ ਨਾਨਕ ਏਕੋ ਸਾਧ। ਅਟਪਦੀ। ਜੈ ਮਾਤ ਪਿਤਾ ਤੁਮੇ ਪਾਈ, ਮਨ ਕਾ ਨਾਮ ਤੇਰਾ ਸੰਗ ਸਹਾਈ, ਜੈ ਮਾਤਾ ਤੋ ਜਨਮ ਚਲਾ ਤੈ ਜੀਵ ਨਾਮ ਸੰਗ ਤੇਰਾ ਚਲੈ। ਮਾਈ ਜਨਮ ਮਰੈ ਫਿਰ ਆਵੈ ਜਾਈ, ਤੋ ਜਨ ਤੇਰਾ ਕਾਂਦਿਆ ਸਾਜਨਾ ਵੈ ਤੈਸਾ। ਨਾਨਕ ਜਾਨ ਨਾਨਾ ਨਾਨਾ ਜਾ ਕੇ ਰੰਗ, ਨਾਨਾ ਭੇਖ ਰਖ ਰੰਗ, ਨਾਨਾ ਕੇ ਕੇ ਨੌ ਵੇਦਾਰੇ ਗਾਵੇ ਨਾਸੀ ਏਕਾ ਕਾ ਨਾਨਾ ਗਲ ਕਰੇ ਬਿਨ ਮਾਏ, ਹੋਏ ਸਰਬ ਨਿਰੰਤਰ ਏਕੋ ਹੋਏ। ਆਪੇ ਤੁਮ ਆਪੇ ਜਾਣਾ ਵੈਰ ਕਬੀਰ ਕੀ ਸੁਨਾ ਬਾਰ ਪਰਮੇਸ਼ਰ ਗੋਬਿੰਦ ਕਿਰਪਾ ਧਿਆਨ ਦਾਨ ਗੁਰ ਸੰਦੇ। ਸਾਧ ਲੈ ਕੇ ਚਰਨੀ ਪਾਉ ਨਾਨਕ ਗਣ ਰਾਮ ਸਭ ਸਮਾਜ ਜੋ ਗੁਰ ਪਾਇਆ ਸੋਈ ਹੋਇ। ਅੰਨ ਪਾਣੀ ਤੇ ਜਾ ਕਾ ਗੁਰ ਰਾਮ ਅੰਤਰ ਨਾ ਜਾਣੈ ਹੋਰ। ਸਰਬ ਸਾਧ ਹੋਏ ਸਤਿ ਲਪੇ ਆਪੇ ਜਾਣੈ ਆਪਣੀ ਵੇਦ ਕੇ ਸਿਰ ਤੋਂ ਕਰਨਾ ਹਾਰੇ ਬਨਾ ਬੋਝ ਕਰ ਦੁਖੇ ਰਮ ਰਾਜ ਜਾਣੇ। ਗੁਰ ਕਾ ਬਚਨ ਪਦਾਰਥ ਲਿਓ ਦਾਤੇ ਦੁ ਘਟਨਾ ਹਾਰੇ ਜਾ ਕਾ ਸੰਗ ਤਰੈ ਸੰਸਾਰ। ਜਨ ਕਾ ਸੇਵਕ ਤੋ ਬੜ ਭਾਗੀ, ਜਨ ਕਾ ਸੰਗ ਏਕ ਲਿਵ ਲਾਗੀ। ਗੁਣ ਗਾਵੰਤ ਕੀਰਤਨ ਜਨ ਗਾਵੈ ਗੁਰ ਪ੍ਰਸਾਦ ਨਾਨਕ ਫਲ ਪਾਵੈ। ਸ਼ਲੋਕ। ਆਪ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਸ਼ਟਪਦੀ। ਚਰਨ ਸਤ ਸਤ ਪਰਸਨ ਹਾਰੇ, ਪੂਜਾ ਸਤ ਸਤ ਸੇਵਦਾਰ, ਦਰਸ਼ਨ ਸਤ ਸਤ ਵੇਖਣ ਹਾਰੇ। ਆਪ ਬਾਲ ਸਰਬ ਘਟਾ ਅਦਰਾਇ। ਇਕ ਕਰਕੇ ਉਨ ਗਾਏ ਅਨਕ ਰਾਜ ਭਗ ਭੋਗ ਵਡਿਆਏ, ਅਨਕ ਨਾਮ ਰਾਮਨ ਪਾਈ। ਓ ਰਸਨਾ ਜਪਦੀ ਹਰ ਨੀਤ, ਭਲੇ ਸੋ ਖਾਨੇ ਸੋ ਪਾਦਰ ਵੰਤ, ਹਿਰਦੈ ਬਸੇ ਗੁਣ ਗੁਰਮੰਤ। ਸਾਧ ਸੰਗ ਦੇਵ ਨਿਵਾਸ, ਸਰਬ ਸੁਖ ਨਾਨਕ ਪ੍ਰਗਾਸ। ਸ਼ਲੋਕ। ਸਾਰੇ ਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਗ। ਆਵਨ ਕੀਆ ਨਾਨਕਾ ਆਪੇ ਬਜਾਉ। ਹਟ ਵਰ ਜਬ ਬਿਗਾਰ ਕਿਸਨ ਦਿੱਤਾ ਜਬ ਆਪਣੇ ਗੁਰਮੰਦ ਰਾਜ ਸਾਧ ਸੰਗ ਨਿਵਾਸ, ਸਭ ਸੁਖ ਨਾਨਕ ਗਾਟ ਚਲੈ ਜਨ ਸੋਇ, ਨਾਨਕ ਤਿਸੈ ਪ੍ਰਾਪਤ ਹੋਏ। ਹੇਮ ਸਾਤ ਰਿਦ ਨਾਮ ਨਿਧ, ਬੁੱਧ ਗਿਆਨ ਸਰਬਦਾ ਸਿਧ। ਵਿਦਿਆ ਤਪ ਜੋਗ ਧਿਆਨ, ਗਿਆਨ ਸੇਠ ਤੁਮ ਇਸ਼ਨਾਨ। ਚਾਰ ਪਦਾਰਥ ਗਣ ਪ੍ਰਗਾਸ। ਸਭ ਕਾ ਮਾ ਸਗਲ ਦੇਵਤਾ, ਸੁੰਦਰ ਚਿਤਰ ਤਤ ਕਾ ਬੇਤਾ, ਸਮਦਰ ਸੇਖ ਦੇ ਡੇਤਾ। ਇਹ ਪਦ ਜਨ ਕਾ ਮੁਖ ਬਨੇ ਗੁਰੂ ਨਾਨਕ ਨਾਮ ਬਚਨ ਮਨ ਸਮ ਨਾਮ ਜਪੈ ਮਨ ਕੋਈ ਸਭ ਜੁਗ ਮੈਂ ਤਾ ਕੀ ਗਤ ਗੁਣ ਗੋਬਿੰਦ ਨਾਮ ਬਾਣੀ ਸਮੈ ਸਾ ਵੇਦ ਬਖਾਨੀ। ਸਗਲ ਮਤਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸਤਿਗੁਰ ਪਾਪੀ ਬੰਦੇ ਛੁਟੈ। ਜਾ ਕੈ ਮਤ ਗ੍ਰੰਥ ਪਾਏ, ਸਾਧ ਸੁਣ ਨਾਨਕ ਤੇ ਆਏ। ਇਸ ਮਨ ਵਸੈ ਸੁਨ ਵਾਏ ਪਾਏ ਤੋ, ਨਿਜ ਵਿਆਵੈ ਹਰਿ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਦਰਦ ਨਗਾਰ ਹੋਇ ਆਵੈ। ਨਿਰਮਲ ਸੋਭਾ ਅੰਮ੍ਰਿਤਾ ਕੀ ਬਾਣੀ, ਏਕ ਨਾਮ ਸਮਾਨੀ। ਦੁਖ ਰੋਗ ਬਿਨਸੈ ਭੈ ਪਰਮ, ਸਾਧ ਨਾਮ ਨਿਰਮਲਾ ਕੇ ਕਰਮ। ਸਭ ਤੇ ਊਚਾ ਕੇ ਸੋਭਾ ਬਣੀ, ਨਾਨਕ ਏਕ ਗੁਣ ਨਾਮ ਸੁਖ ਮਾਨੀ। ਦੁਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲ ਤਾ ਕੇ ਕਰਮ।
ਸਭ ਤੇ ਤਾ ਕੇ ਸੁਖ ਪਾਵਨੀ, ਨਾਨਕ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰ। ਦੁਖ ਰੋਗ ਸੰਤਾਪ ਉਬਰੇ, ਸੁਣੇ ਸੱਚੇ ਬਾਣ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਕਰਮ ਅਧੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੇ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੇ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਨਿਵਾਨਹਾਰਾ, ਦੁਖੰਤਾ ਸੁਖ ਤਾ ਕੋ ਗੁਰ ਨਾਨਕ ਲਾਗੇ ਜਾਨ ਕੀ ਪ੍ਰਭ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹ ਦਸਵੇਂ ਕ੍ਰਿਸ਼ਨ ਭਗਵਤੀ ਸਿਮਰ ਕੈ ਨਾਨਕ ਲਿਓ ਧਿਆਏ। ਗੁਰੂ ਅੰਗਦ ਦੇਵ ਗੁਰੂ ਅਮਰਦਾਸ ਰਾਮਦਾਸਾਂ ਜੀ ਸਾਹਿਬ ਜਨਾਂ ਕੇ ਬੰਦਨਾ ਸਿਮਰ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਅਠਾ ਸਭ ਹੋ ਜਾਏ।
ਤੇਗ ਬਹਾਦਰ ਸਿਮਰਿਆ ਕਰ ਨਾਮ ਨਿਧੀ ਆਵੈ ਤਾ ਸਭ ਤੋਂ ਸਾ ਦਸਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸ਼ਮਸ਼ੇਰੇ ਪਿਤਾ ਸਭ ਤੋਂ ਸਾ ਜਗ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਗੁਰੂ ਨਾਨਕ ਸ੍ਰੀ ਵਾਹਿਗੁਰੂ। ਪਿਤਾ ਦੇ ਨਾਲ ਪਿਆਰੇ ਚਰਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਗੁਰੂ ਨਾਨਕ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੰਘਾਂ ਸਿੰਘਣੀਆਂ ਨੇ ਧਰਮ ਵੇਸੇ ਤੇ ਬੰਦ ਬੰਦ ਗੁਰਦਾਂ ਗੁਰਦਾਂ ਕੁਰਬਾਨੀਆਂ ਕੀਤੀਆਂ ਜੀ, ਬੱਚਿਆਂ ਟੁਕੜੇ ਝੋਲੇ ਜੀ ਨਾਮ ਖੁਸ਼ੀ ਨਹੀਂ ਉਜਾੜੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਗੁਰੂ ਨਾਨਕ ਦੇਵ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾ, ਰਹਿਤ ਦਾ, ਭਰੋਸਾ ਦਾ, ਬਾਣਾ ਸਰਬਾ ਨਾਮ ਦਾ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਹੁੰਦੇ ਜੁਗੋ ਜੁਗਾ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਗੁਰੂ ਨਾਨਕ ਦੇਵ ਸ੍ਰੀ ਵਾਹਿਗੁਰੂ। ਕੰਮ ਸਵਾਰਤਾ ਆਖੀਐ ਕਾਜ ਦੇ ਸਵਾਰ ਸਤਿਗੁਰ ਸ਼ਬਦ ਮਹਾਵਾਕ ਦਾ ਗੁਰੂ ਮਹਾਰਾਜ ਦਰ ਧਰ ਦੇ ਪ੍ਰੀਤ ਬਾਣ ਖਾਲਸਾ ਪਾਈ ਇਹ ਚੰਦ ਗੁਰੂ ਗੀਤਾ ਦੇਵੀ ਜੀ ਗੁਰੂ ਗੁਰੂ ਮਹਾਰਾਜ ਆਪਣੇ ਲੜਕੇ charanpreet Kaur ਗੁਰੂ ਮਹਾਰਾਜ ਦੇ ਜਨਮ ਕਰਾ ਕੇ ਕਾਲਜਾਂ ਦੀ ਸਫਲਤਾ ਵਾਸਤੇ ਗੁਰੂ ਮਹਾਰਾਜ ਆਪ ਦੇ ਬਾਰੇ ਵਿੱਚ ਆਸਰ ਲੈਣੇ ਗੁਰੂ ਮਹਾਰਾਜ ਅੰਮ੍ਰਿਤ ਵੇਲਾ ਆਪ ਦੇ ਪਾਸ ਹੋਇਆ ਪਿਛਲਾ ਕਰਕੇ ਸੁਖਮਨੀ ਸਾਹਿਬ ਜਪ ਆਰੰਭ ਸਾਹਿਬ ਗੁਰੂ ਮਹਾਰਾਜ ਜੀ ਭੁਗਤਾ ਗੁਰੂ ਪਾਤਸ਼ਾਹ ਮਿਹਰਬਾਨੀ ਕਰੋ ਗੁਰੂ ਮਹਾਰਾਜ ਪੰਜ ਕੜਾਹ ਪ੍ਰਸਾਦ ਦੇਗਾ ਹਾਜ਼ਰੇ ਪ੍ਰਵਾਨ ਕਰੋ। ਪੁਰਾਣੇ ਪ੍ਰਸਾਦ ਸੰਤਾਂ ਗੁਰਾਂ ਦੇ ਆਵੇ ਤੇ ਚਾਹ ਨਾਲ ਗੁਰੂ ਪਾਤਸ਼ਾਹ ਪ੍ਰਵਾਨ ਕਰੋ। ਸੰਗਤਾਂ ਸੰਗਤਾਂ ਦੀ ਆਗਿਆ ਹੋਵੇ। ਹੁਕਮ ਨਾਮੇ ਬਖਸ਼ੋ ਗੁਰੂ ਦੇਵ ਜੀ ਆਪ ਦੇ ਦਰ ਆਪ ਆਪ ਰਜ਼ਾ ਕਰੋ। ਆਪ ਜੀ ਕੇ ਵਰਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਤੇਰਾ ਛਾੜ ਕੈ ਕਹਿ ਗੁਰੂ ਜਾਏਂਗੇ ਪਾਤਰ ਬੋਲੇ ਸੋ ਨਿਹਾਲ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀਓ। ਬੈਰਾੜੀ ਮਹਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋ ਨਿੰਦ ਕਰੇ ਹਰਿ ਜਨ ਕੇ ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰਿ ਜਨ ਕੇ ਆਪਣਾ ਗੁਣ ਨਾ ਗਵਾਵੈ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਬਰ ਪੰਜ ਬੇਤਾਰਾ, ਵੇ ਧਾਤੂ ਪੰਜ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਗਾਵੈ। ਜਨ ਨਾਨਕ ਸਤਿਗੁਰ ਮੇਲੇ, ਹਰਿ ਆਪੇ ਹਰਿ ਆਪੇ ਝਗਰ ਚੁਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੇ ਚਰਨਾਂ ਵਿੱਚ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ।
ਵੇਟ ਕਰਿਓ।
ਤੇ ਬਖਸ਼ੇ ਲੱਖ ਖੁਸ਼ੀਆਂ ਦੇ ਉਹਨਾਂ ਕੋਟ ਆਸਾ ਲੈਣਾ ਤੇ ਸ਼ੁਕਰਾਨਾ ਕਰਨਾ ਸਾਧ ਸੰਗਤ ਜੀ। ਉਹਨਾਂ ਦੇ ਭਗਤਾਂ ਨੇ ਇਹਦੇ ਵਿੱਚ ਵਿਧੀ ਲਿਖ ਰਾਜੇ ਉਦਾਰ ਲਈ ਇੱਕ ਮਾਰੇ ਤੇ ਪੜ੍ਹੇ ਗੁਰਬਾਣੀ, ਜਿਹੜਾ ਉਹਨੂੰ ਦਿਖੇ ਤਸਵੀਰ ਸੱਚੇ ਕਰਤਾਰ ਦੀ। ਉਹ ਬਾਣੀ ਹੈ, ਗੁਰਬਾਣੀ ਹੈ, ਹਕੀਕਤ ਦਾ ਪਛਾਣੀ ਹੈ। ਇੱਥੇ ਮਾਨ।
ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ। ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ।